2025 ਬਿੱਲ ਹੈ।
ਹਾਂਜੀ।
ਉਹ ਪ੍ਰੀਪੇਡ ਮੀਟਰ ਲਾ ਰੱਖੀ ਹੈ ਤੁਹਾਡੇ, ਜਿਹਨੂੰ ਚਿੱਪ ਵਾਲਾ ਮੀਟਰ ਕਹਿੰਦੇ ਆਪਾਂ।
ਲੈ ਓਏ।
ਚਿੱਪ ਵਾਲੇ ਮੀਟਰ ਦਾ ਮਤਲਬ ਕੀ ਹੈ? ਉਹ ਇੱਕ ਮਹੀਨੇ ਦਾ ਬਿੱਲ ਭੇਜਿਆ ਕਰੂਗੀ। ਤੁਹਾਡਾ ਘਰੇ ਨਹੀਂ ਆਉਂਦਾ, ਕੋਈ ਰੀਡਿੰਗ ਨਹੀਂ ਲੈਣਾ, ਆਨਲਾਈਨ ਸਿਸਟਮ ਚਲਾ ਰਹੀ ਹੈ ਸਰਕਾਰ। ਤੁਹਾਨੂੰ ਪਤਾ ਨਹੀਂ, ਤੁਹਾਨੂੰ ਤਾਂ ਝੱਕ ਜਾਨੂੰ ਵੀ ਮੀਟਰ ਵਾਲਾ ਪਿੰਡ ਚ ਆਇਆ ਕਿਤੇ ਕਿ ਪਿੰਡ ਚ ਆਇਆ ਮੀਟਰ? ਹੁਣ ਪਿੰਡ 'ਚ ਨਹੀਂ ਆਉਣ ਦੀ ਲੋੜ ਉਹਨਾਂ ਨੂੰ, ਉਹ ਤਾਂ ਉੱਥੇ ਬੈਠੇ ਬਿੱਲ ਭੇਜ ਕੇ ਤੁਹਾਨੂੰ ਘਰੇ ਬਿੱਲ ਭੇਜ ਦੇਣਗੇ ਤੁਹਾਡੇ।
ਬਿੱਲ ਬਾਪੂ ਜੀ ਤਾਂ ਹੀ ਨਹੀਂ ਆਏ ਹੈਗੇ।
ਤਾਂ ਹੀ ਨਹੀਂ ਆਏ।
ਬਾਪੂ ਜੀ, ਬਾਬਾ ਜੀ, ਅਸੀਂ ਤਾਂ ਫਿਰ ਗੁਲਾਮ ਹੋ ਜਾਂਗੇ ਜੀ।
ਗੁਲਾਮ ਤਾਂ ਆਪੇ ਹੋਵੋਗੇ।
ਕਾਰਪੋਰੇਟ ਘਰਾਣਿਆਂ ਦੇ।
ਮੁੱਠੀ 'ਚ ਲੈ ਲਿਆ ਤੁਹਾਨੂੰ, ਤੁਸੀਂ ਸਾਰਾ ਕੁਝ ਦੇਖਿਆ ਹੈ। ਅਰੁਣ ਜੇਤਲੀ ਕੈਪਟਨ ਨੇ ਅੰਮ੍ਰਿਤਸਰ ਤੋਂ ਹਰਾ ਕੇ ਭੇਜਿਆ ਸੀ ਉਹ।
ਹਾਂਜੀ।
ਭੇਜਿਆ ਸੀ। ਕੀ ਉਹ ਆਪਣਾ ਹਰਾਇਆ ਹੋਇਆ ਉਹ ਬਚ ਰਿਹਾ?
ਹਾਂ।
ਇਹਨਾਂ ਨੇ ਤਾਂ ਜਾ ਕੇ ਸੈਂਟਰ ਦੇ ਵਿੱਚ ਵਿੱਤ ਮੰਤਰੀ ਲਾਤਾ, ਖਜ਼ਾਨਾ ਮੰਤਰੀ ਲਾਤਾ।
ਆਪਣੇ ਉੱਤੇ ਬਿਠਾਤਾ,
ਦੇਖ ਲੈ।
ਤੁਸੀਂ ਕਿੱਥੋਂ ਭਾਲਦੇ ਹੋ ਨੌਕਰੀਆਂ? ਹੁਣ ਲੋਕ ਤੁਸੀਂ ਭਰ ਕੇ ਫਿਰਦੇ ਹੋ ਵੀ ਸਾਨੂੰ ਨੌਕਰੀਆਂ ਮਿਲਣ। ਨੌਕਰੀ ਕਿੱਥੋਂ ਮਿਲੂਗੀ? ਨੌਕਰੀ ਤਾਂ ਮਿਲੂਗੀ ਜੇ ਕੋਈ ਸਰਕਾਰੀ ਅਦਾਰਾ ਬਚੂਗਾ। ਸਰਕਾਰੀ ਅਦਾਰਾ ਕਿਹੜਾ ਰਹਿ ਗਿਆ? ਸਿਹਤ ਸਹੂਲਤ ਵੇਚਤੀ, ਵਿੱਦਿਆ ਵੇਚਤੀ, ਮੈਡੀਕਲ ਵੇਚਤਾ, ਰੇਲਾਂ ਵੇਚਤੀਆਂ, ਬੰਦਰਗਾਹਾਂ ਵੇਚਤੀਆਂ। ਕਾਹਦੇ 875 ਰੁਪਈਆਂ ਦਾ ਹੁਣ ਸਿਲੰਡਰ ਮਿਲਦਾ ਤੁਹਾਨੂੰ। ਕਿੱਥੇ ਮਿਲਦਾ ਸੀ 250 ਦਾ, 300 ਦਾ।
ਬਾਬਾ ਜੀ, ਗਰੀਬ ਬੰਦਾ ਵੀ ਭਰਾ ਕੇ ਆਪਦਾ ਚੁੱਲ੍ਹਾ ਚਲਾ ਸਕਦਾ ਸੀ।
ਚਲਾ ਸਕਦਾ ਸੀ ਭਾਈ।
ਹੁਣ ਦੇਖ ਲਓ।
ਹੁਣ ਤਾਂ ਗਾਹਾਂ ਲੰਘਦਾ ਜਾ ਰਿਹਾ ਕੰਮ। ਉਸ ਤੋਂ ਬਾਅਦ ਜਿਹੜਾ ਵੀ ਹੈ।
ਕੀ ਕਰਾਂ ਯਾਰ, ਸਾਰਾ ਕੱਲੇ ਨੂੰ ਸੰਭਾਲ ਰੱਖਿਆ ਮੈਨੂੰ। ਇੱਕ ਉਹ ਆ, ਉਹ ਤੜਕੀ ਧਰਨੇ ਤੇ ਤੁਰ ਜਾਂਦਾਗਾ। ਇੱਕ ਹੋ ਪਿਆ ਲੱਤ ਤਾਹਾਂ ਕਰੀ, ਸਾਰਾ ਸਿਆਪਾ ਮੈਨੂੰ ਕਰਨਾ ਪੈਂਦਾਗਾ। ਆ ਜਦੋਂ ਪੈਸੇ ਲੈਣ ਦੀ ਵਾਰੀ ਆਉਂਦੀ ਆ, ਡੈਰੀ 'ਚ ਆਪ ਤੁਰ ਜਾਂਦੇ ਨੇ। ਉਹ ਖੜ ਜਾ ਤੂੰ ਵੀ, ਤੈਨੂੰ ਵੀ ਪਾਉਂਗਾ ਮੈਂ। ਆ ਦੇਖ ਲਾ, ਓਏ ਪਾਉਣਾ ਪਾਉਣਾ। ਆ ਤੂੰ ਹੁਣ ਮੇਰੇ ਕਨੀ ਕੀ ਦੇਖਦਾ? ਉਹਨਾਂ ਨੂੰ ਵੀ ਕਹਿ ਦਿਆ ਕਰ ਕਦੇ। ਸਾਰਾ ਦਿਨ ਮੇਰੇ ਲਵਾਏ ਹੋਏ ਰਹਿੰਦੇ ਹੋਗੇ। ਉਹ ਪਿਆ ਕੇ ਲੱਤਾਂ ਤਾਹਾਂ ਕਰੀ, ਦੇਖ ਲੈ ਇੱਕ। ਇੱਕ ਉਹ ਆ, ਉਹ ਧਰਨੇ ਤੇ ਵਗ ਜਾਂਦਾਗਾ। ਕੋਈ ਨਹੀਂ, ਪਾਉਣਾ ਮੈਂ। ਸਾਰਾ ਮੇਰੇ ਗਲ ਹੀ ਪਿਆ ਪਿਆ ਸਿਆਪਾ। ਇਹਨੂੰ ਕਰਦਾ ਲੋਟ ਮੈਂ। ਆ ਪਿਆ ਲੈ। ਓ ਖੜਾ ਹੋ।
ਉਹ ਕੀ ਹੋ ਗਿਆ? ਤੂੰ ਭੂਸ ਰਿਹਾ ਪਿਆ।
ਓਏ ਹੋਇਆ ਕੀ ਨਾ ਪੁੱਛ ਤੂੰ ਯਾਰ। ਆ ਸਾਰੇ ਸੰਨੇ ਮੈਂ ਕਰਕੇ ਆਇਆ ਨਾ।
ਉਹ ਯਾਰ ਫੇਰ ਕੀ ਹੋ ਗਿਆ ਕਰਤੀ? ਪਹਿਲਾਂ ਮੈਂ ਪਾਣੀ ਪਿਆ ਤਾ, ਮੈਂ ਤਾਂ ਕਿਹਾ ਨਹੀਂ ਕੁਛ।
ਫਿਰ ਡੈਰੀ ਦਾ ਆਪ ਜਾ ਵੜਦੇ ਹੋ ਕਾਪੀ ਚੱਕ ਕੇ।
ਉਹ ਯਾਰ ਜਾਣਾ ਹੀ ਆ ਹੁਣ।
ਉਦੋਂ ਵੀ ਮੈਨੂੰ ਕਿਹਾ ਕਰੋ ਤੁਸੀਂ। ਇੱਕ ਉਹ ਨਿਕਲ ਜਾਂਦਾ ਗਾ ਧਰਨੇ ਤੇ।
ਤੈਨੂੰ ਤੋਰਿਆ ਨਹੀਂ ਯਾਰ ਕੋਈ, ਫਿਰ ਤੂੰ ਉਹੀ ਗੱਲਾਂ ਕਰੀ ਜਾਂਦਾ।
ਵਾਹਿਗੁਰੂ ਸੱਚਾ ਪਾਤਸ਼ਾਹ, ਤੂੰ ਹੀ ਆ ਸਭ ਦਾ ਮਾਲਕ। ਇਹ ਕਿਵੇਂ ਲੜੀ ਜਾਂਦੇ ਨੇ?
ਜੇ ਕਰ ਲਿਆ ਭੋਰਾ।
ਇੱਕ ਉਹ ਆ ਗਿਆ ਲੈ।
ਉਹ ਮੈਨੂੰ ਘਰੇ ਤਾਂ ਵੜਨ ਦੇ ਦਿਆ ਕਰੋ ਬਾਈ। ਉਹ ਸਵੇਰ ਦਾ ਗਿਆ ਮੈਂ ਭੁੱਖਾ ਭਾਣਾ।
ਉਹ ਸੋਨੂੰ ਕੀ ਪਤਾ ਬਾਈ, ਕਿੱਡਾ ਕੰਮ ਜਾ ਕੇ ਆਇਆ ਮੈਂ।
ਲੈ, ਕੰਮ ਨੂੰ ਇਹ ਬਹੁਤ ਵੱਡੀ ਜੰਗ ਜਿੱਤ ਕੇ ਆਇਆ ਨਾ ਇਹ।
ਹੋ ਬਾਈ, ਜੰਗ ਆ ਉਹ, ਸੋਨੂੰ ਕੀ ਪਤਾ ਸਰਕਾਰਾਂ ਨਾਲ ਜੰਗ ਲੱਗੀ ਹੋਈ ਐ। ਤੁਸੀਂ ਤਾਂ ਬਸ ਇੱਥੇ ਘਰੇ ਲੜ ਲਏ ਜਾਂ ਮੋੜਾਂ ਘੋੜਾਂ ਤੇ ਜਾ ਕੇ ਗੱਲਾਂ ਮਾਰ ਲੀਆਂ ਹੈ। ਵਿਆਹ 'ਚ ਵਾਗੇ ਤੁਸੀਂ, ਕਿਸੇ ਮਾਰਕੀਟ 'ਚ ਵਾਗੇ, ਉੱਥੇ ਬਸ ਉਹਨੂੰ ਗੱਲਾਂ ਹੀ ਹੁੰਦੀਆਂ ਨੇ ਬੇਫਜ਼ੂਲ ਦੀਆਂ, ਹੋਰ ਤੁਹਾਨੂੰ ਕੋਈ ਕੰਮ ਨਹੀਂ। ਉੱਥੇ ਸਰਕਾਰਾਂ ਆਪਾਂ ਨੂੰ ਗਲ ਘੋਟਣ ਤੇ ਲੱਗੀਆਂ ਪਈਆਂ ਨੇ।
ਉਹ ਯਾਰ, ਤੂੰ ਉੱਥੇ ਇਕੱਲਾ ਜਾ ਕੇ ਕੀ ਕਰ ਲੇਗਾ? ਨਾਲੇ ਤੈਨੂੰ ਪਤਾ ਤਾਂ ਹੈਗਾ, ਸਰਕਾਰ ਤਾਂ ਊਂ ਹੀ ਨਹੀਂ ਉੱਥੇ ਇਕੱਲੇ ਕਰੀ ਦੀ ਲੱਗਣ ਦਿੰਦੀ ਪੈਰ। ਗੱਲਾਂ ਮਾਰਦਾ।
ਉਹ ਤੂੰ ਤਾਂ ਪੀ ਕੇ ਨਾਲ ਲੱਸੀ ਦਾ ਡੋਲੂ ਨਿਕਲ ਜਾਂਦਾ ਘਰੋਂ। ਕੰਮ ਤਾਂ ਇੱਥੇ ਮੈਨੂੰ ਫਾਹੇ ਚਾੜ ਦਿੰਦੇ ਹੋ, ਇਹ ਤਾਂ ਮੇਰੇ ਨਾਲ ਕਰਾਉਂਦਾ ਨਹੀਂ ਹੈਗਾ।
ਉਹ ਯਾਰ, ਜਿੰਨਾ ਕੁ ਬਣਦਾ ਉਨਾ ਕੁ ਕਰਾਈ।
ਉਹ ਕੰਮ ਵੀ ਓਨਾ ਚਿਰ ਹੀ ਕਰਨਾ ਪੈਣਾ ਤੁਹਾਨੂੰ, ਵਿਹਲੇ ਹੋ ਜਾਓਗੇ, ਕੰਧਾਂ 'ਚ ਟੱਕਰਾਂ ਮਾਰਿਆ ਕਰੋਗੇ ਜਦੋਂ ਸਰਕਾਰ ਨੇ ਜ਼ਮੀਨਾਂ ਖੋਲੀਆਂ ਤੁਹਾਡੀਆਂ।
ਓਏ ਬਾਈ, ਇਹੋ ਜਿਹੀ ਮਰਾਵੇ ਸਾਡਾ ਕੰਮ ਯਾਰ, ਮੈਂ ਨਹੀਂ ਕਰਦਾ ਹੈਗਾ।
ਫਿਰ ਤੂੰ ਕਿਹਾ ਕਰੇਂਗਾ, ਮੈਨੂੰ ਕੋਈ ਕੰਮ ਦੇ ਦਿਓ ਬਾਈ, ਕੋਈ ਕੰਮ ਦੇ ਦਿਓ। ਹੁਣ ਹੁਣ ਹੀ ਲੱਗਦਾ ਤੁਹਾਨੂੰ।
ਮੈਂ ਤਾਂ ਆਪ ਨਹੀਂ ਹੁੰਦਾ ਕੰਮ, ਆਪਦਾ ਆਪ ਹੀ ਦੇਖ ਲਿਆ ਕਰ।
ਉਹ ਲੈ ਓਏ, ਉਹ ਬਾਪੂ ਆਉਂਦਾਗਾ ਤੇ ਨਾ ਕਰਦੇ ਆ ਗੱਲ।
ਸਰਕਾਰ ਆਪਣਾ ਗਲ 'ਚ ਗੂਠਾ ਦੇਣ ਨੂੰ ਤਿਆਰ ਬੈਠੀ ਹੈ। ਉਹ ਆਪਾਂ ਨੂੰ ਆਪਸ ਦੇ ਵਿੱਚ ਲੜਾ ਕੇ ਉਹ ਇਹੀ ਚਾਹੁੰਦੀ ਹੈ ਕਿ ਕਾਰਪੋਰੇਟ ਘਰਾਣਿਆਂ ਦੇ ਆਪਾਂ ਹੱਥ 'ਚ ਦੇ ਦਈਏ ਸਾਰਾ ਕੁਝ।
ਲੈ ਬਾਪੂ ਜੀ ਆ ਗਏ।
ਸੁੱਖੇ ਹੋਵੇ ਗੱਲ।
ਬਾਪੂ ਜੀ, ਸਤਿ ਸ੍ਰੀ ਅਕਾਲ।
ਭਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋ ਠੀਕ ਹੋ?
ਬੈਠੋ ਬਾਪੂ ਜੀ।
ਤੁਸੀਂ ਕਿਵੇਂ ਆਉਣੇ ਹੋਏ?
ਤੁਹਾਡੇ ਕੋਲੇ ਤਾਂ ਭਾਈ ਮੈਂ ਆਇਆ ਵੀ ਤੜਕੇ ਆਪਾਂ ਧਰਨੇ ਤੇ ਚੱਲਣਾ ਹੈ, ਸੁਨੇਹਾ ਤਿਆਰ ਹੋ ਕੇ ਰਹੀਂ।
ਪਰ ਕਿਉਂ ਬਾਬਾ ਜੀ?
ਤੇ ਆਪਾਂ ਸਖਾਰਤਾ ਮੀਟਿੰਗ ਕਰਾਉਣੀਆਂ ਨੇ ਪਿੰਡਾਂ 'ਚ।
ਉਹ ਬਿਠਾਓ ਤਾਂ ਸਹੀ ਬਾਪੂ ਜੀ ਨੂੰ।
ਬੈਠੋ ਜੀ।
ਹਰਦੀਪ, ਬਿਠਾ।
ਬਾਬਾ ਜੀ, ਤੁਸੀਂ ਤਾਂ ਸਾਤੋਂ ਸਿਆਣੇ ਹੋ, ਜਥੇਬੰਦੀ 'ਚ ਬਹੁਤ ਚਿਰ ਤੋਂ ਕੰਮ ਕਰਦੇ ਹੋ। ਇਹ ਮੇਰੇ ਦੋ ਭਾਈ ਨੇ, ਮੇਰੇ ਨਾਲ ਲੜਦੇ ਨੇ। ਇਹ ਕਹਿੰਦੇ ਤੂੰ ਸਵੇਰੀ ਅੰਨ ਖਾ ਕੇ ਵਗ ਜਾਂਦਾ, ਸ਼ਾਮ ਨੂੰ ਘਰੇ ਮੁੜਦਾ। ਮਾੜਾ ਦੱਸਿਓ ਜੀ ਇਹਨਾਂ ਨੂੰ।
ਉਹ ਭਾਈ, ਅਜੇ ਇਹ ਨਿਆਣੇ ਨੇ, ਇਹਨਾਂ ਨੂੰ ਪਤਾ ਨਹੀਂ। ਜਾਂ ਘਰੋਂ ਬਾਹਰ ਨਿਕਲਣਗੇ ਫਿਰ ਪਤਾ ਲੱਗੂਗਾ, ਜਾਗਰੂਕ ਜਦ ਹੋ ਗਏ ਫਿਰ ਪਤਾ ਲੱਗੂ। ਕਿਉਂ ਘਰ ਦੇ ਵਿੱਚ ਬੈਠਿਆਂ ਤੋਂ ਤਾਂ ਕੋਈ ਗਿਆਨ ਮਿਲਦਾ ਨਹੀਂ। ਜਦੋਂ ਬਾਹਰ ਆਪਾਂ ਜਥੇਬੰਦੀਆਂ ਜਾਵਾਂਗੇ, ਅਸੀਂ ਜਾਂਦੇ ਹਾਂ, ਹੁਣ ਸਾਡੀ ਉਮਰ ਬੀਤ ਗਈ ਜਾਂਦਿਆਂ ਦੀ।
ਹਾਂਜੀ।
ਇਹ ਮਸਲਾ ਇਹ ਹੈ ਜਿਹੜਾ ਇਹ ਭਾਈ, ਜਦੋਂ ਆਪਾਂ ਜਥੇਬੰਦੀਆਂ ਬਾਰੇ ਜਾਗਰੂਕ ਹੋ ਗਏ, ਆਪਾਂ ਨੂੰ ਫਿਰ ਪਤਾ ਲੱਗੂਗਾ। ਇਹ ਆਪਾਂ ਨੂੰ ਅਜੇ ਸਮਝ ਨਹੀਂ ਹੈਗੀ। ਇਹ ਜਿਹੜੀਆਂ ਜਥੇਬੰਦੀਆਂ ਨੇ, ਕੋਈ ਵੀ ਹੈ, ਚਾਹੇ ਜਿਹੜੀ ਮਰਜ਼ੀ ਜਥੇਬੰਦੀ ਨਾਲ ਤੁਰ ਪਓ, ਮਾਸਟਰ ਨੇ, ਡਾਕਟਰ ਨੇ, ਜਿਹੜੇ ਮਰਜ਼ੀ ਨਾਲ ਤੁਰ ਪਓ।
ਠੀਕ ਹੈ ਜੀ।
ਹਰ ਇੱਕ ਬੰਦੇ ਨੂੰ ਸੰਘਰਸ਼ ਤੋਂ ਬਿਨਾਂ ਕੰਮ ਚੱਲਦਾ ਨਹੀਂ ਉਹਦਾ। ਆਪਣੋਂ ਮਾਰੂ ਨੀਤੀਆਂ ਲੈ ਕੇ ਆ ਰਹੀਆਂ ਨੇ। ਹੁਣ ਚਾਰ ਬਿੱਲ ਲਿਆਏ, 2020-25 ਬਿੱਲ ਹੈ ਜਿਹੜਾ, ਉਹ ਬਿੱਲ ਮਾਰੂ ਨੀਤੀ ਹੈ। ਉਹ ਬਿੱਲ ਦਾ ਕੀ ਮਤਲਬ ਹੈ? ਆਪਣੇ ਤੇ ਜਿਹੜੇ ਮਾਰੂ ਬਿੱਲ ਨੇ ਉਹ 2025 ਬਿੱਲ ਹੈ ਜਿਹੜਾ 2025, ਉਹਦੇ ਅਧੀਨ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਦੇਣ ਜਾ ਰਹੇ ਨੇ। ਹੁਣ ਮੈਂ ਤੁਹਾਨੂੰ ਇਹ ਪੁੱਛਦਾ, ਜਦੋਂ ਜਿਹੜਾ ਬੰਦੇ ਨੇ ਆਪਾਂ ਤੋਂ ਆਹ ਬਿਜਲੀ ਠੇਕੇ ਤੇ ਲੈ ਲਈ ਕਾਰਪੋਰੇਟ ਘਰਾਣਿਆਂ ਨੇ, ਉਹ ਤੁਹਾਨੂੰ ਬਿਜਲੀ ਭਰਾਈ ਮੁਫਤ ਕਿੱਥੋਂ ਦੇਣਗੇ?
ਹਾਂਜੀ।
ਨਾ ਤੁਹਾਨੂੰ ਘਰਾਂ ਨੂੰ ਦੇਣ, ਨਾ ਤੁਹਾਨੂੰ ਉਹ ਖੇਤਾਂ ਨੂੰ ਦੇਣ। ਹੁਣ 25 25 30 30 ਦੀਆਂ ਮੋਟਰਾਂ ਨੇ ਤੁਹਾਡੀਆਂ ਖੇਤ ਪਾਈਆਂ ਹੋਈਆਂ। ਜੇ 200 ਬਿੱਲ ਰੁਪਿਆ ਵੀ ਲਾਇਆ ਉਹਨਾਂ ਨੇ ਪਾਵਰ ਮਗਰ ਬਿੱਲ ਦਾ, ਤਾਂ ਤੁਹਾਨੂੰ 5 5 25 ਦੀ ਮੋਟਰ ਦਾ 5000 ਰੁਪਿਆ ਆਇਆ ਕਰੂ।
ਹੂੰ
5000 12 5 60, 60,000 ਸਾਲ ਦਾ ਤੁਹਾਡਾ ਨਿਕਲ ਗਿਆ। 60,000 ਨੂੰ ਤੁਹਾਡੇ ਚੁੱਲ੍ਹੇ ਚੱਲਦੇ ਨੇ, ਤੁਸੀਂ ਕਰੋਗੇ ਕੀ? ਕੀ ਤੁਸੀਂ ਵਿਹਲੇ ਰਹਿ ਕੇ ਕੀ ਕਰੋਗੇ? ਉਦੋਂ ਅੱਗੇ ਜਿਹੜਾ ਪ੍ਰੀਪੇਡ ਵਾਲਾ ਮੀਟਰ ਹੈ, ਉਹ ਜਿਵੇਂ ਆਪਾਂ ਨੂੰ ਪਹਿਲਾਂ ਗੈਸ 'ਚ ਉਲਝਾਇਆ ਨਾ ਇਹਨਾਂ ਨੇ ਵੀ ਤੁਹਾਡੀ ਅਸੀਂ ਸਬਸਿਡੀ ਸਿੱਧੀ ਗੈਸ 'ਚ ਪਾਇਆ ਕਰਾਂਗੇ,
ਹਾਂਜੀ।
ਹੂੰ
ਵੀ ਅਸੀਂ ਉਹਨੂੰ ਤੁਹਾਨੂੰ ਸਬਸਿਡੀ ਜਿਹੜੀ ਬੈਂਕ ਰਾਹੀਂ ਆਊਗੀ। ਬੈਂਕ 'ਚ ਕੀ ਕਰਿਆ, ਹੁਣ ਅੱਧਿਆਂ ਦਾ ਬੈਂਕ ਦੇ ਖਾਤੇ 'ਚ ਨਹੀਂ ਚੱਲਦੇ, ਆਧਾਰ ਕਾਰਡ ਨੇ ਉਹ ਨਹੀਂ ਅਪਡੇਟ ਕਰਦੇ। ਹੁਣ ਇਸ ਟਾਈਮ 15 ਰੁਪਏ 60 ਪੈਸੇ ਵੀ ਰੇਟ ਦੇ ਰਹੇ ਨੇ ਆਪਾਂ ਨੂੰ ਸਬਸਿਡੀ ਦਾ। ਉਹ ਵੀ ਉਹਨਾਂ ਨੂੰ ਆਉਂਦਾ ਹੈ ਜਿਹੜੇ ਮਾੜੇ ਮੋਟੇ ਜਾਗਰੂਕ ਨੇ, ਆਪਦਾ ਖਾਤਾ ਚੱਲਦਾ ਰੱਖਦੇ ਨੇ ਔਰ ਆਧਾਰ ਕਾਰਡ KYC ਕਰਾ, eKYC ਕਰਾ ਕੇ ਰੱਖਦੇ ਨੇ। ਉਦੋਂ ਬਾਅਦ ਹੁਣ ਆਪਾਂ ਨੂੰ 15 ਰੁਪਏ ਰਹਿ ਗਏ। 875 ਰੁਪਈਆਂ ਦਾ ਹੁਣ ਸਿਲੰਡਰ ਮਿਲਦਾ ਤੁਹਾਨੂੰ।
ਹੂੰ।
ਕਿੱਥੇ ਮਿਲਦਾ ਸੀ 250 ਦਾ, 300 ਦਾ।
ਬਾਬਾ ਜੀ, ਗਰੀਬ ਬੰਦਾ ਵੀ ਭਰਾ ਕੇ ਆਪਦਾ ਚੁੱਲ੍ਹਾ ਚਲਾ ਸਕਦਾ ਸੀ, ਪਰ ਹੁਣ ਦੇਖ ਲਓ।
ਚਲਾ ਸਕਦਾ ਸੀ ਭਾਈ। ਹੁਣ ਤਾਂ ਗਾਹਾਂ ਲੰਘਦਾ ਜਾ ਰਿਹਾ ਕੰਮ। ਉਸ ਤੋਂ ਬਾਅਦ ਜਿਹੜਾ ਵੀ ਹੈ 2025 ਬਿੱਲ ਹੈ, ਉਹ ਪ੍ਰੀਪੇਡ ਮੀਟਰ ਲਾ ਰੱਖੀ ਹੈ ਤੁਹਾਡੇ, ਜਿਹਨੂੰ ਚਿੱਪ ਵਾਲਾ ਮੀਟਰ ਕਹਿੰਦੇ ਆਪਾਂ।
ਹਾਂਜੀ। ਲੈ ਓਏ,
ਚਿੱਪ ਵਾਲੇ ਮੀਟਰ ਦਾ ਮਤਲਬ ਕੀ ਹੈ? ਉਹ ਇੱਕ ਮਹੀਨੇ ਦਾ ਬਿੱਲ ਭੇਜਿਆ ਕਰੂਗੀ, ਤੁਹਾਡਾ ਘਰੇ ਨਹੀਂ ਆਉਂਦਾ, ਕੋਈ ਰੀਡਿੰਗ ਨਹੀਂ ਲੈਣਾ। ਆਨਲਾਈਨ ਸਿਸਟਮ ਚਲਾ ਰਹੀ ਹੈ ਸਰਕਾਰ, ਤੁਹਾਨੂੰ ਪਤਾ ਨਹੀਂ। ਤੁਹਾਨੂੰ ਤਾਂ ਝੱਕ ਜਾਨੂੰ ਵੀ ਮੀਟਰ ਵਾਲਾ ਪਿੰਡ ਚ ਆਇਆ ਕਿਤੇ ਕਿ ਪਿੰਡ ਚ ਆਇਆ ਮੀਟਰ? ਹੁਣ ਪਿੰਡ ਚ ਨਹੀਂ ਆਉਣ ਦੀ ਲੋੜ ਉਹਨਾਂ ਨੂੰ, ਉਹ ਤਾਂ ਉੱਥੇ ਬੈਠੇ ਬਿੱਲ ਭੇਜ ਕੇ ਤੁਹਾਨੂੰ ਘਰੇ ਬਿੱਲ ਭੇਜ ਦੇਣਗੇ ਤੁਹਾਡੇ।
ਬਿੱਲ ਬਾਪੂ ਜੀ ਤਾਂ ਹੀ ਨਹੀਂ ਆਏ ਹੈਗੇ।
ਤਾਂ ਹੀ ਨਹੀਂ ਆਏ।
ਲੈ
ਬਾਪੂ ਜੀ, ਬਾਬਾ ਜੀ, ਅਸੀਂ ਤਾਂ ਫਿਰ ਗੁਲਾਮ ਹੋ ਜਾਂਗੇ ਜੀ ਕਾਰਪੋਰੇਟ ਘਰਾਣਿਆਂ ਦੇ।
ਗੁਲਾਮ ਤਾਂ ਆਪੇ ਹੋਵੋਗੇ, ਮੁੱਠੀ 'ਚ ਲੈ ਲਿਆ ਤੁਹਾਨੂੰ। ਜਦੋਂ ਪ੍ਰੀਪੇਡ ਮੀਟਰ, ਜਦ 80% ਮੀਟਰ ਲੱਗ ਗਏ ਨਾ ਪਿੰਡਾਂ ਸ਼ਹਿਰਾਂ 'ਚ, ਫਿਰ ਧੱਕੇ ਨਾਲ ਲਾਉਣਗੇ ਉਹ। ਜਿੰਨਾ ਚਿਰ ਹੁਣ ਡਟ ਕੇ ਵਿਰੋਧ ਕਰੋਗੇ ਫਾਇਦੇ 'ਚ ਰਹੋਗੇ, ਨਹੀਂ ਫਿਰ ਜਦੋਂ ਗਿਣਤੀ ਉਹਨਾਂ ਦੀ ਪੂਰੀ ਹੋ ਗਈ 80% ਤੋਂ ਉੱਪਰ, ਫਿਰ ਧੱਕੇ ਨਾਲ ਸਾਰਿਆਂ ਦੇ ਲਾ ਕੇ ਫਿਰ ਤੁਹਾਡੇ ਤੋਂ ਪਹਿਲਾਂ ਪੈਸੇ ਭਰਾਇਆ ਕਰਨਗੇ। ਮੋਬਾਈਲ ਵਾਂਗੂ ਚਾਰਜ ਕਰੋ ਇਹਨੂੰ, ਜਦੋਂ ਤੁਹਾਡੇ ਪੈਸੇ ਹੋ ਗਏ ਨਾਲ ਦੀ ਨਾਲ ਤੁਹਾਡੀ ਬਿਜਲੀ ਗੁੱਲ, ਫੇਰ ਨਹੀਂ ਆਉਂਦੀ ਹੈਗੀ।
ਲੈ, ਉਹਨਾਂ ਟਾਈਮ ਲਾਈਟ ਨਹੀਂ ਆਉਂਦੀ ਬਾਪੂ ਜੀ।
ਤਾਂ ਹੀ ਤਾਂ ਤੁਹਾਨੂੰ ਜਾਗਰੂਕ ਕਰਦੇ ਆ।
ਇਹ ਤਾਂ ਫਿਰ ਔਖਾ ਹੋ ਜੂ।
ਬਾਬਾ ਜੀ, ਇਹ ਜਿਹੜੇ ਫਿਰ ਆਪਾਂ ਨੂੰ ਬਿੱਲ ਮਾਫ ਆਉਂਦੀ ਸੀ ਘਰਾਂ 'ਚ, ਜਿਹੜੀ ਗਰੀਬ ਜਨਤਾ ਨੂੰ ਤੇ ਆਮ ਲੋਕਾਂ ਨੂੰ ਬਿੱਲ ਮਾਫੀ ਚ ਆਉਂਦੀ ਯੂਨਿਟ ਮਾਫ ਦੀ ਜਿਹੜੀ 600 ਯੂਨਿਟ, ਉਹ ਫਿਰ ਬੰਦ ਹੋ ਜੂ ਜੀ ਉਹ?
ਇਹ ਮੋਦੀ ਨੇ, ਸੈਂਟਰ ਸਰਕਾਰ ਨੇ ਪਾਲਿਸੀ ਖੇਡੀ ਹੈ, ਜਿਹੜਾ ਪਿੰਡਾਂ 'ਚ ਲੱਗਦਾ ਸੀ ਆਪਾਂ ਨੂੰ 300 ਯੂਨਿਟ ਮਾਫ ਕਰਦੇ ਤੇ,
ਹਾਂਜੀ ਹਾਂਜੀ
ਹਾਂ ਹਾਂ ਹਾਂ।
ਉਸੇ ਦੀ ਗੱਲ ਕਰਦੇ ਹੋ ਤੁਸੀਂ?
ਹਾਂਜੀ
ਹਾਂਜੀ।
300 ਯੂਨਿਟ ਮਾਫ ਕਰਦੀ ਹੈ ਇੱਕ ਮਹੀਨੇ ਦੀ।
ਹਾਂਜੀ।
ਹੁਣ 2 ਮਹੀਨਿਆਂ ਦਾ ਬਿੱਲ ਆਉਂਦਾ, ਜੇ ਇੱਕ 'ਚ 350 ਮੱਚ ਗਈ, ਇੱਕ 'ਚ 250 ਮੱਚ ਗਈ, ਤਾਂ ਵੀ ਉਹਦਾ 600 ਯੂਨਿਟ ਦਾ ਐਡਜਸਟਮੈਂਟ ਹੋ ਜਾਂਦੀ ਸੀ। ਜਿਹੜਾ ਤੁਹਾਡਾ ਪ੍ਰੀਪੇਡ ਹੈ ਉਹ ਨਹੀਂ ਹੈ ਉਸ ਤਰ੍ਹਾਂ ਹੁੰਦਾ। ਉਹ ਤਾਂ ਜੇ ਤੁਹਾਨੂੰ 350 ਯੂਨਿਟ ਫੂਕਤੀ ਤਾਂ ਵੀ ਤੁਹਾਨੂੰ ਬਿੱਲ ਆਊ, ਜੇ 250 ਆ ਗਈ ਤਾਂ ਵੀ ਤੁਹਾਨੂੰ ਬਿੱਲ ਆਊ। ਜਿਹਨੇ ਠੇਕੇ ਤੇ ਲੈ ਲਈ ਉਹ ਤੁਹਾਨੂੰ ਫ੍ਰੀ ਕਿਉਂ ਦੇਊਗਾ? ਉਹ ਠੇਕਾ ਕਿੱਥੋਂ ਪੂਰਾ ਕਰੂ?
ਹੂੰ।
ਇਹਨਾਂ ਗੱਲਾਂ ਬਾਰੇ ਤੁਹਾਨੂੰ ਤਾਂ ਹੀ ਕਹਿਣਾ ਵੀ ਭਾਈ ਮੁੰਡਿਓ ਸੁਣ ਲਓ, ਜਾਗਰੂਕ ਹੋ ਜਾਓ, ਕੀ ਕਰੋਗੇ?
ਨਾਲੇ ਬਾਪੂ ਜੀ ਫਿਰ ਮੈਂ ਤਾਂ ਉਹੀ ਲੜੀ ਜਾਂਦਾ ਸੀ ਇਹਨਾਂ ਨਾਲ। ਉਹ ਬਾਈ ਤੂੰ ਬਾਪੂ ਨਾਲ ਸਵੇਰੇ ਧਰਨੇ ਤੇ ਜਾਈਂ ਚੰਗਾ, ਮੈਂ ਆਪੇ ਹੀ ਕੰਮ ਸਾਰਾ ਸਾਂਭੂਗਾ।
ਬਾਬਾ ਜੀ, ਇਹਦਾ ਹੱਲ ਹੋ ਸਕਦਾ ਹੈ ਵੀ ਆਪਾਂ ਰੋਕ ਸਕਦੇ ਹਾਂ ਇਹਨੂੰ?
ਜੇ ਆਪਾਂ ਡਟ ਕੇ ਵਿਰੋਧ ਕਰਾਂਗੇ ਤਾਂ ਹੋਊਗਾ। ਹੁਣ ਪਹਿਲਾਂ ਆਪਾਂ 21 ਚ ਨਹੀਂ ਕਰਿਆ, 2021 ਚ
ਹਾਂਜੀ। ਦਿੱਲੀ ਜੀ।
ਹਾਂਜੀ ਹਾਂ, ਦਿੱਲੀ ਧਰਨੇ
ਦਿੱਲੀ ਚ ਆਪਾਂ ਉਹ ਧਰਨੇ 'ਚ ਸਾਰੀ ਪਬਲਿਕ ਨੇ ਦਿੱਤਾ ਹੈ। ਜੇ ਨੋ ਕਿਸਾਨ ਨੋ ਫੂਡ, ਜੇ ਕਿਸਾਨ ਹੀ ਰਹੂਗਾ ਫੂਡ ਕਿੱਥੋਂ ਰਹੂਗਾ?
ਸਾਥ ਦਿੱਤਾ। ਸਹੀ
ਤੁਹਾਨੂੰ 100 ਰੁਪਏ ਕਿਲੋ ਆਟਾ ਦਿਆ ਕਰਨਗੇ ਉਹ, ਜਿਹੜਾ ਹੁਣ 35 ਰੁਪਏ ਕਿਲੋ ਆਟਾ ਲੈ ਕੇ ਖਾਂਦੇ ਹੋ ਤੁਸੀਂ, ਗਰੀਬ ਪਰਿਵਾਰ ਨੇ ਜਿਹੜੇ, ਜਦੋਂ ਉਹਨਾਂ ਦੇ ਐਂਟਰ 'ਚ ਆ ਗਿਆ ਤੁਹਾਨੂੰ ਮੁੱਠੀ 'ਚ ਲੈ ਲੈਣਗੇ।
ਤੇ ਗੱਲ ਬਾਪੂ ਜੀ
ਕਿੱਧਰ ਜਾਓਗੇ ਫਿਰ?
ਤੁਹਾਡੀਆਂ ਗੱਲਾਂ ਸੁਣ ਕੇ ਬਾਬਾ ਜੀ ਮੈਨੂੰ ਲੱਗਦਾ ਕਿ ਆਪਾਂ ਨੂੰ ਇਹੀ ਟਾਈਮ ਆਪਣੇ ਕੋਲੇ
ਜਾਗਰੂਕ ਹੋਣਾ ਚਾਹੀਦਾ।
ਆਹੀ ਟਾਈਮ ਹੈ ਭਾਈ।
ਜੇ ਹੁਣ ਆਪਾਂ ਇਕੱਠੇ ਨਾ ਹੋਏ ਫਿਰ ਆਪਣੇ ਕੋਲੇ ਕੁਝ ਨਹੀਂ ਬਚਣਾ, ਨਾ ਮਿੱਟੀ, ਧਰਤੀ, ਪਾਣੀ, ਕੁਝ ਵੀ ਨਹੀਂ ਬਚਣਾ ਆਪਣੇ ਕੋਲੇ।
ਨਾ। ਅੱਛਾ, ਇੱਕ ਹੋਰ ਕਰਤਾ ਗਰੀਬਾਂ ਵਾਸਤੇ, ਜਿਹੜੇ ਮਜ਼ਦੂਰ ਨੇ ਉਹਨਾਂ ਵਾਸਤੇ ਕੀ ਕਰਤਾ, ਜਿਹੜੀ ਨਰੇਗਾ ਸਕੀਮ ਤੀ
ਹਾਂ ਬਾਪੂ।
ਹਾਂਜੀ।
ਹਾਂਜੀ।
ਉਹ ਬੰਦ ਕਰਕੇ ਜੈ ਰਾਮ ਜੀ ਨਾਮ ਧਰਤਾ ਉਹਦਾ।
ਲੈ
ਅੱਛਾ ਜੀ।
ਜੈ ਰਾਮ ਜੀ ਨਾਮ ਧਰ ਕੇ ਜਿੱਥੇ 100 ਦਿਨ ਦੀ ਦਿਹਾੜੀ ਚੱਲਦੀ ਤੇ ਉਹਨਾਂ ਨੂੰ ਨੌਕਰੀ ਕੰਮ, ਉਦੋਂ 30% ਕੱਟ ਲਾਤੀ ਉਹਦੇ ਤੇ। ਉੱਪਰੋਂ ਸੈਂਟਰ ਨੇ ਕਰਤਾ, ਪਹਿਲਾਂ ਸੈਂਟਰ ਦਿੰਦਾ ਤੇ ਉੱਪਰੋਂ 90 ਰੁਪਏ ਦਿਹਾੜੀ ਦੇ 10 ਰੁਪਏ ਪਾਉਂਦੀ ਸੀ ਪੰਜਾਬ ਸਰਕਾਰ। ਸੁਣ ਲਓ ਮੇਰੀ ਗੱਲ ਕੰਨ ਖੋਲ ਕੇ, ਹੁਣ ਇਹ 60% ਪਾਊਗੀ ਸੈਂਟਰ ਸਰਕਾਰ, 40% ਪਾਊਗੀ ਪੰਜਾਬ ਸਰਕਾਰ। ਪੰਜਾਬ ਸਰਕਾਰ ਕੋਲ ਤਾਂ ਪਹਿਲਾਂ ਹੀ ਬਜਟ ਨਹੀਂ ਹੈਗਾ, ਕਿੱਥੋਂ ਪਾਊਗੀ, ਕਿੱਥੋਂ ਦੇਣਗੇ ਤੁਹਾਨੂੰ ਸਰਕਾਰ? ਉਹ ਕੀ ਕਰੋਗੇ? ਮੱਖੀਆਂ ਮਾਰਿਆ ਕਰੋਗੇ।
ਸਹੀ ਗੱਲ ਹੈ ਬਾਬਾ ਜੀ ਤੁਹਾਡੀ।
12 ਘੰਟੇ ਡਿਊਟੀ ਲੈਂਦੇ ਨੇ ਪ੍ਰਾਈਵੇਟ ਨੇ ਜਿਹੜੇ, ਤਨਖਾਹ ਕਿੰਨੀ ਦਿੰਦੇ ਨੇ? 9000।
ਬਾਬਾ ਜੀ 9 ਵੀ ਨਹੀਂ ਦਿੰਦੇ, 8 8 ਹੀ ਦਿੰਦੇ ਨੇ ਜੀ।
ਉਹ ਤਾਂ ਭਾਈ ਉਹਦੀ ਵੀ ਤੈਨੂੰ ਦੱਸਦਾ, ਜਿਹਨੂੰ ਨਹੀਂ ਰੁਜ਼ਗਾਰ ਮਿਲਦਾ ਅਗਲਾ ਕਹਿੰਦਾ ਮੈਨੂੰ 8 ਤੇ ਹੀ ਰੱਖ ਲੈ।
ਹਾਂਜੀ।
ਉਹ ਤਾਂ ਕਹੂਗਾ ਹੀ।
ਜਾਂ ਢਿੱਡੋਂ ਭੁੱਖਾ ਬੈਠਾ ਹੈ ਉਹ ਤਾਂ ਕਹੂ ਮੇਰੀ ਤਾਂ ਦਿਹਾੜੀ ਲੱਗਦੀ ਨਹੀਂ, ਮੈਨੂੰ ਤਾਂ 8000 ਹੀ ਦੇ ਦਿਓ।
ਹਾਂ, ਗਰੀਬ ਬੰਦਾ ਤਾਂ ਕਹੂਗਾ ਹੀ।
ਗਰੀਬ ਬੰਦਾ ਕਿੱਥੇ ਜਾਊਗਾ ਭਾਈ?
ਹਾਂ,
ਇਹ ਹੋ ਗਿਆ। ਇੱਕ ਜ਼ਿਮੀਂਦਾਰਾਂ ਦੇ ਉੱਤੇ ਹੋਰ ਠੋਕਤਾ, ਉਹ ਕਿਹੜਾ?
ਉਹ ਕਿਹੜਾ ਬਾਪੂ ਜੀ?
ਉਹ ਇਹ ਹੈ, ਜੇ ਹੁਣ ਭੈਣ ਭਾਈ ਕੋਲੇ ਬੀ ਪਿਆ, ਮੇਰੇ ਕੋਲੇ ਬੀ ਪਿਆ, ਤੁਸੀਂ ਮੈਨੂੰ ਆ ਕੇ ਕਹਿਤਾ ਵੀ ਤਾਇਆ ਤੇਰੇ ਕੋਲੇ ਬੀ ਪਿਆ, ਪੰਜਾਬ ਨੰਬਰ 1 ਦਾ ਜੀਰੀ ਦਾ, ਮੈਂ ਕਹੂੰ ਹਾਂ ਭਾਈ ਹੈਗਾ।
ਹੂੰ।
ਜਾਂ ਤੇਰੇ ਕੋਲੇ ਦੂਈ 14 ਹੈਗੀ, 16 ਹੈਗੀ, ਆਪਾਂ ਫੜ ਕੇ ਉਹ ਤੋਂ ਲੈ ਲੈਂਦੇ ਆ।
ਹਾਂ।
ਜੇ ਨਾ ਆਪਾਂ ਨੂੰ ਵੀ ਮਿਲੇ ਤਾਂ ਆਪਾਂ ਬਹੁਤ ਅਗਲੇ ਬਹੁਤ ਵੀ ਮਿਲ ਜਾਂਦੀ ਆਪਾਂ ਨੂੰ
ਹਾਂ
ਮਿਲ ਜਾਂਦੇ ਜੀ, ਕਿਸਾਨ
ਹਾਂਜੀ ਹਾਂ।
ਲਾਉਣ ਨੂੰ।
ਤੇ ਲਾ ਸਕਦੇ ਆ ਜਿਵੇਂ ਆਪਾਂ ਲਾਈ ਦੀ
ਹਾਂ,
ਹਾਂ ਹਾਂ ਬਾਈ।
ਉਹਦੇ ਤੇ ਹੁਣ ਇਹ ਸਿਸਟਮ ਕਰ ਲਿਆ ਉਹਨਾਂ ਨੇ, ਉਹ ਕਾਰਪੋਰੇਟ ਘਰਾਣੇ ਰਾਹੀਂ ਆਪਾਂ ਨੂੰ ਬਿੱਲ ਦੇਣਗੇ ਬੀਜ ਦਾ, ਉਹਨਾਂ ਤੋਂ ਲੈਣਾ ਪਊ ਬੀਜ, ਉਹ ਤੁਹਾਡੇ ਖਾਤੇ ਨਾਲ ਲੱਗੂਗਾ ਬੀਜ ਦਾ ਬਿੱਲ ਹੈ ਜਿਹੜਾ।
ਬੀਜ ਦਾ।
ਜੇ ਉਹੀ ਬੀਜ ਤੁਸੀਂ ਜਾ ਕੇ ਕਿਸਾਨ ਆਪਣਾ ਕਿਸਾਨ ਵੇਚੂਗਾ ਮਾਰਕੀਟ ਕਮੇਟੀ 'ਚ, ਪਹਿਲਾਂ ਮਾਰਕੀਟ ਕਮੇਟੀ ਵਾਲੇ ਲਿਖਦੇ ਨਾ ਫਲਾਣੇ ਦੀ ਢੇਰੀ,
ਹੂੰ।
ਹਾਂਜੀ ਹਾਂਜੀ।
ਉਹ ਤਾਂ ਲਿਖਣਗੇ ਜੇ ਤੁਹਾਡਾ ਉੱਥੇ ਬਿੱਲ ਲੱਗਿਆ ਹੋਊਗਾ, ਨਹੀਂ ਉਹ ਕਹਿੰਦੇ ਅਸੀਂ ਨਹੀਂ ਖਰੀਦਦੇ ਇਹਨੂੰ।
ਲੈ,
ਇਹ ਐ ਹੋ ਜੀ ਕੰਮ
ਐ ਹੋਊਗਾ। ਇਹ ਤਾਂ ਮੁੱਠੀ 'ਚ ਬੰਦ ਕਰਕੇ ਸਰਕਾਰ ਚਾਰ ਚੁਫੇਰੋਂ ਗਲ ਘੋਟ ਕੇ ਕਾਰਪੋਰੇਟ ਘਰਾਣਿਆਂ ਦੇ ਖਾਤੇ, ਹਾਂ,
ਗੁਲਾਮ ਬਣਾਉਣਾ ਚਾਹੁੰਦੀ ਆਪਾਂ ਨੂੰ,
ਹਾਂ।
ਇਹਦਾ ਕਾਰਪੋਰੇਟਾਂ ਦੇ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਹੈ। ਹੁਣ ਤੁਸੀਂ ਤਾਂ ਕਹਿੰਦੇ ਨੇ ਹੋ ਆਪਾਂ ਸਰਕਾਰ ਬਣਾਤੀ, ਆਪਾਂ ਦਿਸਦੇ ਨੇ, ਇਹ ਨਹੀਂ ਤੁਹਾਨੂੰ, ਇਹ ਤੁਹਾਡੇ 'ਚ ਭੁਲੇਖੇ ਨੇ। ਸਰਕਾਰ ਬਣਦੀ ਆ 15% ਲੋਕ ਨੇ ਜਿਹੜੇ ਅਡਾਨੀ ਅੰਬਾਨੀ ਟਾਟੇ ਬਿਰਲੇ, ਉਹਨਾਂ ਦੇ ਹਿਸਾਬ ਨਾਲ ਉਹ ਸਰਕਾਰਾਂ ਨੂੰ ਦਿੰਦੀਆਂ ਨੇ, ਆਪਣਾ
ਹੂੰ।
ਫੰਡ ਦਿੰਦੇ ਨੇ ਜੀ।
ਫੰਡ ਦਿੰਦੀਆਂ ਨੇ, ਫੰਡ ਦਿੰਦੀਆਂ ਨੇ ਚੋਣਾਂ ਵੇਲੇ,
ਫੰਡ। ਤੇ ਚੱਲ ਫਿਰ ਬਾਈ, ਤੂੰ ਬਾਪੂ ਨਾਲ ਸਵੇਰੇ ਜਾਈਂ ਚੰਗਾ।
ਚੋਣਾਂ ਵੇਲੇ ਫੰਡ ਦਿੰਦੀਆਂ ਨੇ ਜੀ। ਹੁਣ ਮੇਰੀ ਗੱਲ ਸੁਣੋ, ਤੁਸੀਂ ਸਾਰਾ ਕੁਝ ਦੇਖਿਆ ਹੈ। ਅਰੁਣ ਜੇਤਲੀ ਕੈਪਟਨ ਨੇ ਅੰਮ੍ਰਿਤਸਰ ਤੋਂ ਹਰਾ ਕੇ ਭੇਜਿਆ ਸੀ, ਉਹ
ਹਾਂਜੀ
ਹੂੰ।
ਭੇਜਿਆ ਸੀ, ਕੀ ਉਹ ਆਪਣਾ ਹਰਾਇਆ ਹੋਇਆ ਉਹ ਬਚ ਰਿਹਾ?
ਹਾਂ,
ਸਹੀ।
ਇਹਨਾਂ ਨੇ ਤਾਂ ਜਾ ਕੇ ਸੈਂਟਰ ਦੇ ਵਿੱਚ ਵਿੱਤ ਮੰਤਰੀ ਲਾਤਾ, ਖਜ਼ਾਨਾ ਮੰਤਰੀ
ਉਹਨੂੰ ਵਿੱਤ ਮੰਤਰੀ ਆਪਣੇ ਉੱਤੇ ਬਿਠਾਤਾ।
ਫੇਰ ਦੇਖ ਲੈ।
ਲਾਤਾ। ਤੁਸੀਂ ਕਿੱਥੋਂ ਭਾਲਦੇ ਹੋ ਨੌਕਰੀਆਂ? ਹੁਣ ਲੋਕ ਤੁਸੀਂ ਭਰ ਕੇ ਫਿਰਦੇ ਹੋ ਵੀ ਸਾਨੂੰ ਨੌਕਰੀਆਂ ਮਿਲਣ। ਨੌਕਰੀ ਕਿੱਥੋਂ ਮਿਲੂਗੀ?
ਹੂੰ।
ਨੌਕਰੀ ਤਾਂ ਮਿਲੂਗੀ ਜੇ ਕੋਈ ਸਰਕਾਰੀ ਅਦਾਰਾ ਬਚੂਗਾ। ਸਰਕਾਰੀ ਅਦਾਰਾ ਕਿਹੜਾ ਰਹਿ ਗਿਆ? ਸਿਹਤ ਸਹੂਲਤ ਵੇਚਤੀ, ਵਿੱਦਿਆ ਵੇਚਤੀ, ਮੈਡੀਕਲ ਵੇਚਤਾ, ਰੇਲਾਂ ਵੇਚਤੀਆਂ, ਬੰਦਰਗਾਹਾਂ ਵੇਚਤੀਆਂ, ਕਾਹਦਾ ਰਹਿ ਗਿਆ?
ਹੂੰ।
ਜੇ ਹੁਣ ਸਰਕਾਰੀ ਕੋਈ ਅਦਾਰਾ ਰਹੂ ਤਾਂ ਹੀ ਤੁਹਾਨੂੰ ਪ੍ਰਾਈਵੇਟ ਸਰਕਾਰੀ ਨੌਕਰੀ ਮਿਲੂ।
ਸਹੀ ਗੱਲ ਹੈ।
ਸਰਕਾਰੀ ਅਦਾਰੇ ਤਾਂ ਖਤਮ ਕਰਤੇ ਸਾਰੇ ਸਰਕਾਰਾਂ ਨੇ।
ਉਹ ਬਾਈ ਸਿਆ, ਮੈਂ ਤੁਹਾਨੂੰ ਕਦੋਂ ਦਾ ਕਹਿਣਾ, ਆਪਣੇ ਤੇ ਰਾਜ ਕਰਦੇ ਨੇ ਛੜੇ ਬੰਦੇ ਜਿਹਦੇ ਕੋਈ ਰੰਨ ਨਹੀਂ ਕੰਨ ਨਹੀਂ। ਉਹ ਤੁਸੀਂ ਐਵੇਂ ਨਾ ਉਲਝੇ ਰਿਹਾ ਕਰੋ, ਜਿੱਥੇ ਤੁਸੀਂ ਬੋਲਣਾ ਉੱਥੇ ਤੁਸੀਂ ਲੋਕ ਬੋਲਦੇ ਨਹੀਂ। ਫਜ਼ੂਲ ਦੀਆਂ ਗੱਲਾਂ ਤੇ ਤੁਸੀਂ ਐਨਰਜੀ ਵੇਸਟ ਕਰਦੇ ਹੋ ਹੈ।
ਚੱਕ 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 ਚੱਕ, ਹਾਂ ਚੱਕ, ਹਾਂ।
ਉਹ ਤੁਹਾਨੂੰ ਅਕਲ ਕਦੋਂ ਆਊ? ਜਦੋਂ ਆਪਣੇ ਗਲ ਵੱਢ ਕੇ ਬੀਆਂ 'ਚ ਖਿਲਾਰ ਤੇ।
ਲੈ ਬਾਈ, ਆਪਾਂ ਤਾਂ ਊਈਂ ਵੱਡੇ ਬਾਈ ਨਾਲ ਲੜੀ ਗਏ, ਇਹ ਤਾਂ ਕਿੰਨਾ ਵਧੀਆ ਕੰਮ ਕਰ ਰਿਹਾ ਸੀ।
ਗੱਲ ਤਾਂ ਠੀਕ ਹੈ ਬਾਈ। ਓਏ ਹੋਰ। ਲੈ ਫਿਰ ਆਪਾਂ ਵੀ ਸਾਰਾ ਸਵੇਰੇ ਕੱਖ ਕੰਡਾ ਕਰਕੇ ਬਾਈ ਨਾਲ ਚੱਲਾਂਗੇ ਧਰਨੇ ਤੇ ਆਪਾਂ ਬਾਈ।
ਮੇਰੀ
ਨਾਲੇ ਜਿਹੜੇ ਮੋਬਾਈਲ ਵਰਤਦੇ ਆ ਨਾ ਆਪਾਂ ਵੀ ਰੀਲਾਂ ਬਣਾ ਲੀਆਂ, ਸਟੋਰੀਆਂ ਲਾ ਲੀਆਂ, ਇਹ ਆਪਾਂ ਹੁਣ ਇਹ ਰੀਲਾਂ ਨੂੰ ਚੰਗੇ ਕੰਮ ਤੇ ਲਾਈਏ।
ਹਾਂ।
ਆਪਣੇ ਨਾਲ ਨਾਲ ਆਪਾਂ ਜਿਵੇਂ ਬਾਪੂ ਜੀ ਨੇ ਆਪਾਂ ਨੂੰ ਦੱਸਿਆ ਨਾ, ਆਪਾਂ ਲੋਕਾਂ ਨੂੰ ਵੀ ਮੈਸੇਜ ਦਈਏ ਵੀ ਭਾਈ ਸਾਰੇ ਬੰਦੇ ਇਕੱਠੇ ਹੋਵੋ, ਕਿਸਾਨੀ ਬਚਾਓ, ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ।
ਸਹੀ ਗੱਲ ਹੈ ਬਾਈ। ਹਾਂ। ਸਹੀ ਗੱਲ ਹੈ। ਸਹੀ ਗੱਲ ਹੈ।
ਕੱਲੀ ਕਿਸਾਨੀ ਨਹੀਂ ਬਚਾਉਣੀ, ਨਾਲ ਮਜ਼ਦੂਰ ਵੀ ਬਚਾਓ।
ਸਹੀ ਗੱਲ ਆ ਬਾਈ ਤੇਰੀ,
ਜੇ ਕਿਸਾਨ ਬਚੂ ਤਾਂ ਸਾਰਾ ਏਰੀਆ ਬਚੂਗਾ,
ਸਹੀ ਗੱਲ ਹੈ ਜੀ।
ਮਜ਼ਦੂਰ ਤਾਂ ਪਹਿਲਾਂ ਮਰ ਜੂ।
ਹਾਂ।
ਸਹੀ ਗੱਲ ਆ ਬਾਈ।
ਲੈ ਬਾਈ।
ਬਿਲਕੁਲ ਸਹੀ ਗੱਲ ਆ।
ਇਹ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਆਪਣਾ ਪਾੜਾ ਪਿਆ। ਜਿਹੜਾ ਮਜ਼ਦੂਰ ਤੇ ਕਿਸਾਨ ਦੀ ਨਾ, ਇਹਦਾ ਨਹੁੰ ਮਾਸ ਦਾ ਰਿਸ਼ਤਾ ਸੀ। ਜਦੋਂ ਹੱਥੀਂ ਕੰਮ ਕਰਦੇ, ਖੇਤੀ ਕਰਦੇ, ਸੀਰੀ ਪਾਲੀ ਨੌਕਰ ਆਪਾਂ ਰੱਖਦੇ ਤੇ ਉਹਨਾਂ ਨੂੰ ਕਿਸਾਨਾਂ ਨਾਲ ਰਲਦੇ ਤੇ ਉਹ ਜੇ ਉਹਦੇ ਵਿਆਹ ਆ ਜਾਂਦਾ, ਉਹ ਇੱਕ ਵਾਰੀ ਆ ਕੇ ਕਹਿੰਦਾ, ਸਰਦਾਰ ਜੀ, ਕੁੜੀ ਦਾ ਵਿਆਹ ਆ ਗਿਆ। ਉਹਨੇ ਸਰਦਾਰ ਨੇ ਇਹ ਕਹਿਣਾ ਸੀ ਵੀ ਭਾਈ 20 ਦਿਨ ਖੜ ਜਾ, ਆਪਾਂ ਗੱਡਾ ਲੈ ਕੇ ਚੱਲਾਂਗੇ, ਜਵਾਕਾਂ ਤੋਂ ਕਹਿ ਕੇ ਆਪਦੇ ਕੁੜੀਆਂ ਤੋਂ ਪਰਚੀ ਬਣਵਾ ਲਓ, ਇੱਕ ਦਿਨ ਸਮਾਨ ਚੱਕ ਲਿਆਵਾਂਗੇ, ਉਹ ਵੀ ਟਾਈਮ ਤੇ।
ਉਹ ਵੀ ਟਾਈਮ ਉਹ ਵੀ ਟਾਈਮ ਦੀ ਬਾਪੂ ਜੀ।
ਸਹੀ ਗੱਲ ਆ ਬਾਪੂ ਜੀ।
ਅੱਜ ਥੋਤੋਂ ਖੋਹ ਲਿਆ ਸਾਰਾ ਕੁਝ।
ਬਾਬਾ ਜੀ, ਇਹ ਰਾਜਨੀਤੀ ਖੇਡੀ ਹੈ ਸਰਕਾਰ ਨੇ।
ਸਰਕਾਰ ਨੇ ਰਾਜ
ਧਰਮਾਂ ਦੇ ਨਾਂ ਤੇ ਵੰਡਤਾ, ਜਾਤ ਦੇ ਨਾਂ ਤੇ ਵੰਡਤਾ, ਤਾਂ ਕਿ ਇਹ ਇਕੱਠੇ ਨਾ ਹੋ ਜਾਣ।
ਵੰਡ
ਚਲੋ।
ਆਪਣੇ ਦੇ ਉੱਤੇ ਰਾਜਨੀਤੀ ਕਰਕੇ ਰਾਜ ਕਰਦੇ ਨੇ ਉਹ।
ਠੀਕ ਆ ਬਾਈ।
ਸੋ ਦੋਸਤੋ, ਸਾਡਾ ਤੁਹਾਨੂੰ ਇਹ ਮੈਸੇਜ ਕਿਵੇਂ ਲੱਗਿਆ? ਜੋ ਕਾਰਪੋਰੇਟ ਘਰਾਣੇ ਨੇ, ਸਰਕਾਰਾਂ ਉਹਨਾਂ ਨਾਲ ਮਿਲ ਕੇ ਆਮ ਜਨਤਾ ਕੀ ਆਮ ਲੋਕਾਂ ਦਾ ਕਤਲੇਆਮ ਕਰਨ ਜਾ ਰਹੀ ਹੈ। ਇਹ ਕਤਲੇਆਮ ਤੋਂ ਘੱਟ ਨਹੀਂ। ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਹੀ ਨਾ ਚੱਲੇ ਤਾਂ ਭੁੱਖਮਰੀ ਨਾਲ ਲੋਕ ਮਰ ਹੀ ਜਾਣਗੇ। ਭੁੱਖਮਰੀ ਨਾਲ ਤਾਂ ਲੋਕ ਪਹਿਲਾਂ ਹੀ ਮਰ ਚੁੱਕੇ ਨੇ। ਸੋ ਜਿਹੜੇ ਇਹ ਬਿੱਲ ਪਾਸ ਕਰਨ ਜਾ ਰਹੀ ਆ ਗਵਰਨਮੈਂਟ, ਤੁਸੀਂ ਸਾਰੇ ਰਲ ਮਿਲ ਕੇ ਯੂਨੀਅਨਾਂ ਦਾ ਸਾਥ ਦਿਓ।
ਹਾਂਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਇੱਕ ਕਿਹੜੀ ਯੂਨੀਅਨ ਤੁਹਾਨੂੰ ਚੰਗੀ ਲੱਗਦੀ ਹੈ ਵੀ ਸਾਡੇ ਨਾਲ ਤੁਰੋ ਨਾ, ਅਸੀਂ ਵੀ ਕਿਸੇ ਨੂੰ ਬਲੌਕ ਨਹੀਂ ਕਰਦੇ, ਅਸੀਂ ਸਾਰਿਆਂ ਦੇ ਨਾਲ ਸਹਿਮਤ ਹਾਂ। ਸੋ ਜਿਹੜੀ ਤੁਹਾਨੂੰ ਯੂਨੀਅਨ ਚੰਗੀ ਲੱਗਦੀ ਆ, ਹਰੇਕ ਵਰਗ ਦਾ ਬੰਦਾ ਆਪਾਂ ਸੜਕਾਂ ਦੇ ਉੱਤੇ ਉਤਰ ਕੇ ਇਹ ਬਿੱਲਾਂ ਦਾ ਵਿਰੋਧ ਕਰਨਾ ਹੈ। ਨਹੀਂ ਨਹੀਂ ਆਪਾਂ ਨੂੰ ਜਿਹੜੀਆਂ ਆਪਣੀਆਂ ਆਉਣ ਵਾਲੀਆਂ ਨਸਲਾਂ ਹੋਣਗੀਆਂ, ਆਪਣੀਆਂ ਪੀੜ੍ਹੀਆਂ ਹੋਣਗੀਆਂ, ਉਹ ਆਪਾਂ ਨੂੰ ਬਹੁਤ ਵੱਡੇ ਤਾਨੇ ਦੇ ਕੇ ਬੇਸ਼ਰਮ ਕਰਕੇ ਮਾਰ ਦੇਣਗੀਆਂ ਕਿ ਜਦੋਂ ਇਹ ਕਾਨੂੰਨ ਬਣੇ ਤੇ ਤੁਸੀਂ ਕਿੱਥੇ ਸੀਗੇ। ਸੋ ਸਾਡੀ ਇਹ ਬੇਨਤੀ ਨੂੰ ਤੁਸੀਂ ਪ੍ਰਵਾਨ ਕਰਿਓ, ਹਰੇਕ ਬੰਦਾ ਸਰਕਾਰਾਂ ਦੇ ਖਿਲਾਫ ਜ਼ਰੂਰ ਡਟੋ।
ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।